ਦੋਵਾਂ ਦੇਸ਼ਾਂ ਦੇ ਵਿੱਚ ਬਣੇ ਸੈਂਸਿਟਿਵ ਮਾਹੌਲ ਨੂੰ ਲੈ ਕੇ ਰਾਜਧਾਨੀ ਦੇ ਵਿੱਚ ਬਹੁਤ ਵੱਡਾ ਫੈਸਲਾ ਲੈ ਲਿਆ ਗਿਆ, ਜਿੱਥੇ ਕਿ ਜਿਹੜਾ ਅੱਜ ਪੂਰੇ ਦੇਸ਼ ਭਰ ਦੇ ਵਿੱਚ ਥਾਂ ਥਾਂ ਤੇ ਸਾਇਰਨ ਵਜਾਏ ਜਾ ਰਹੇ ਨੇ, ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਹੈ, ਇੱਥੋਂ ਤੱਕ ਕਿ ਐਡਵਾਈਜ਼ਰੀਆਂ ਤੱਕ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਕਿਸੇ ਵੀ ਸਮਾਨ ਦੀ ਜਿਹੜੀ ਕਾਲਾ ਬਾਜ਼ਾਰੀ ਨਾ ਕੀਤੀ ਜਾਵੇ, ਬਿਨਾਂ ਗੱਲ ਤੋਂ ਸਟਾਕ ਨਾ ਕੀਤਾ ਜਾਵੇ ਤੇ ਰਾਤ ਨੂੰ ਬਿਨਾਂ ਗੱਲ ਤੋਂ ਜਿਹੜਾ ਬਾਹਰ ਨਾ ਨਿਕਲਿਆ ਜਾਵੇ, ਬਲੈਕ ਆਊਟ ਕੀਤਾ ਜਾਵੇ। ਪਰ ਇਹ ਸਭ ਦੇ ਵਿਚਾਲੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਬਹੁਤ ਵੱਡਾ ਫੈਸਲਾ ਲੈ ਲਿਆ ਗਿਆ, ਜਿੱਥੇ ਕਿ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਵੱਲੋਂ ਡੀਸੀ ਨਿਸ਼ਾਂਤ ਸ਼ਰਮਾ ਉਹਨਾਂ ਦੇ ਵੱਲੋਂ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ। ਉਹਨਾਂ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਕਿ ਸ਼ਾਮ 7 ਵਜੇ ਤੋਂ ਬਾਅਦ ਜਿਹੜੀ ਚੰਡੀਗੜ੍ਹ ਦੀ ਸਾਰੀ ਟੋਟਲ ਮਾਰਕੀਟ ਆ ਉਹ ਬੰਦ ਹੋ ਜਾਵੇਗੀ ਤੇ ਨਾਲ ਦੀ ਨਾਲ ਜਿਹੜੇ ਦੁਕਾਨਾਂ ਦੇ ਅੱਗੇ ਸਾਈਨ ਬੋਰਡ ਲੱਗੇ ਹੋਣਗੇ ਉਹ ਵੀ ਟੋਟਲ ਤੌਰ ਤੇ ਬੰਦ ਕਰ ਦਿੱਤੇ ਜਾਣਗੇ। ਚੌਂਕਾਂ ਦੇ ਵਿੱਚ ਬੱਤੀਆਂ ਵਾਲੇ ਬੋਰਡ ਨੇ ਜਿਹੜੇ ਉਹ ਵੀ ਬੰਦ ਕਰ ਦਿੱਤੇ ਜਾਣਗੇ ਤੇ ਨਾਲ ਦੀ ਨਾਲ ਜੇਕਰ ਕੋਈ ਐਮਰਜੈਂਸੀ ਮੈਡੀਕਲ ਦੀਆਂ ਦੁਕਾਨਾਂ ਨੇ ਸਿਰਫ ਉਹੀ ਖੁੱਲੀਆਂ ਜਾਣਗੀਆਂ। ਇੱਥੋਂ ਤੱਕ ਕਿ ਪਟਾਕੇ ਚਲਾਉਣ ਨੂੰ ਲੈ ਕੇ ਵੀ ਪੂਰਨ ਤੌਰ ਤੇ ਪਾਬੰਦੀ ਆ ਜਿਹੜੀ ਰਾਜਧਾਨੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਲਗਾ ਦਿੱਤੀ ਗਈ ਆ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿ ਬੀਤੀ ਰਾਤ ਬਹੁਤ ਕੁਝ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਬਠਿੰਡਾ, ਤਰਨਤਾਰਨ ਦੇ ਵਿੱਚ ਕਿਸ ਤਰੀਕੇ ਪਾਕਿਸਤਾਨ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਹੜਾ ਹਮਲਾ ਕਰਨ ਦੀ ਜਦੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਬਹੁਤ ਜ਼ਿਆਦਾ ਇੱਧਰਲੇ ਪਾਸੇ ਮਾਹੌਲ ਤਣਾਅਪੂਰਨ ਬਣਦਾ, ਲੋਕਾਂ ਦੇ ਵਿੱਚ ਲੋਕ ਸਹਿਮ ਜਾਂਦੇ ਨੇ, ਇੱਕ ਤਰੀਕੇ ਦਾ ਪੈਨਿਕ ਮਾਹੌਲ ਵੀ ਬਣ ਜਾਂਦਾ। ਪਰ ਮੌਕੇ ਤੇ ਪ੍ਰਸ਼ਾਸਨ ਦੁਆਰਾ ਉਹਨਾਂ ਨੂੰ ਜਿਹੜਾ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੌਕੇ ਤੇ ਐਡਵਾਈਜ਼ਰੀਆਂ ਜਾਰੀ ਕੀਤੀਆਂ ਜਾਂਦੀਆਂ ਨੇ ਕਿ ਕਿਸ ਤਰੀਕੇ ਦਾ ਜਿਹੜਾ ਪੈਨਿਕ ਹੋਣ ਦੀ ਲੋੜ ਨਹੀਂ ਹੈ, ਜਿਹੜਾ ਸਾਰਾ ਕੁਝ ਪ੍ਰਸ਼ਾਸਨ ਦੇ ਕੰਟਰੋਲ ਦੇ ਵਿੱਚ ਹੈ, ਇੰਡੀਅਨ ਆਰਮੀ ਦੇ ਕੰਟਰੋਲ ਦੇ ਵਿੱਚ ਹੈ। ਇੱਥੋਂ ਤੱਕ ਕਿ ਜਿਹੜਾ ਜੋ ਪਾਕਿਸਤਾਨ ਦੀਆਂ ਮਿਜ਼ਾਈਲਾਂ ਆ ਰਹੀਆਂ ਸੀ ਤਾਂ ਫਿਰ ਇੰਡੀਅਨ ਆਰਮੀ ਦੇ ਜਿਹੜਾ ਏਅਰ ਡਿਫੈਂਸ ਜਿਹੜਾ ਸਿਸਟਮ ਆ ਉਸ ਦੁਆਰਾ S-400 ਜਿਹੜਾ ਜੋ ਸਿਸਟਮ ਆ ਉਸ ਦੁਆਰਾ ਸਾਰਾ ਕੁਝ ਮੌਕੇ ਤੇ ਤਹਿਸ ਨਹਿਸ ਕੀਤਾ ਗਿਆ। ਜਾਣੀ ਕਿ ਜਿਹੜਾ ਰੂਸ ਦੇ ਵੱਲੋਂ ਭਾਰਤ ਨੇ ਲਿਆ ਹੋਇਆ S-400 ਇੱਕ ਜਹਾਜ਼ ਕਹਿ ਸਕਦੇ ਆ ਕਿ ਏਅਰ ਡਿਫੈਂਸ ਸਿਸਟਮ ਆ ਉਹ, ਜਿਸ ਦੇ ਨਾਲ ਕਿ ਜਿਹੜਾ ਸਾਰਾ ਕੁਝ ਭਾਰਤ ਸਰਕਾਰ ਦੇ ਵੱਲੋਂ, ਭਾਰਤ ਦੀ ਆਰਮੀ ਦੇ ਵੱਲੋਂ ਕੰਟਰੋਲ ਕੀਤਾ ਗਿਆ। ਤੇ ਹੁਣ ਅੱਜ ਜਿਹੜੀਆਂ ਤਿੰਨੇ ਜਿਹੜੀਆਂ ਭਾਰਤ ਦੀਆਂ ਫੋਰਸਾਂ ਨੇ, ਜਿਸ ਦੇ ਵਿੱਚ ਕਿ ਜਲ ਥਲ ਅਤੇ ਜਿਹੜੀ ਜਲ ਥਲ ਅਤੇ ਹਵਾਈ ਸੈਨਾ, ਤਿੰਨਾਂ ਦੇ ਨਾਲ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਉਹਨਾਂ ਦੀ ਜਿਹੜੀ ਅਹਿਮ ਬੈਠਕ ਵੀ ਹੋਈ ਸੀ। ਤੇ ਉਸ ਤੋਂ ਬਾਅਦ ਜਿਹੜੇ ਹੁਣ ਚੰਡੀਗੜ੍ਹ ਦੇ ਡੀਸੀ ਨੇ ਨਿਸ਼ਾਂਤ ਕੁਮਾਰ ਯਾਦਵ ਉਹਨਾਂ ਦੇ ਵੱਲੋਂ ਬਹੁਤ ਵੱਡੇ ਫੈਸਲੇ ਚੰਡੀਗੜ੍ਹ ਨੂੰ ਲੈ ਲਏ ਗਏ ਨੇ। ਚੰਡੀਗੜ੍ਹ ਦੇ ਵਿੱਚ ਪਟਾਕਿਆਂ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਆ। ਪੰਜਾਬ ਦੇ ਸਾਰੇ ਆਈਏਐਸ ਅਧਿਕਾਰੀ ਨੇ ਜਿਨ੍ਹਾਂ ਦੇ ਉਹਨਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਇੰਨਾ ਹੀ ਨਹੀਂ ਬਲਕਿ ਜਿਹੜੀ ਸਾਰੀ ਵੀ ਮਾਰਕੀਟ ਆ ਚੰਡੀਗੜ੍ਹ ਦੀ, ਬਾਜ਼ਾਰ ਨੇ ਟੋਟਲ ਤੌਰ ਤੇ ਸ਼ਾਮ 7 ਵਜੇ ਤੋਂ ਬਾਅਦ ਬੰਦ ਕਰ ਦਿੱਤੇ ਗਏ ਨੇ। ਤੇ ਇੰਨਾ ਹੀ ਨਹੀਂ, ਨਾਲ ਦੀ ਨਾਲ ਇਹ ਵੀ ਗੱਲ ਆਖੀ ਗਈ ਆ ਕਿ ਜਿਹੜਾ ਜੋ ਸਿਰਫ ਐਮਰਜੈਂਸੀ ਸੇਵਾਵਾਂ ਨੇ, ਜਿਸ ਦੇ ਵਿੱਚ ਮੈਡੀਕਲ ਡਾਕਟਰੀ ਸਹਾਇਤਾ ਆ ਜਾਂਦੀ ਆ, ਸਿਰਫ ਉਹ ਲਾਗੂ ਰਹਿਣਗੀਆਂ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹਾਲਾਂਕਿ ਚੰਡੀਗੜ੍ਹ ਦੇ ਇੱਧਰਲੇ ਪਾਸੇ ਨਜ਼ਦੀਕੀ ਸ਼ਹਿਰ ਹਰਿਆਣੇ ਦੇ ਵਿੱਚ ਅੰਬਾਲਾ ਲੱਗ ਜਾਂਦਾ, ਅੰਬਾਲੇ ਦੇ ਵਿੱਚ ਅੱਜ ਰਾਤ 10 ਘੰਟਿਆਂ ਦਾ ਬਲੈਕ ਆਊਟ ਜਿਹੜਾ ਐਲਾਨ ਕੀਤਾ ਗਿਆ, ਹੁਕਮ ਦਿੱਤੇ ਗਏ ਨੇ ਬਲੈਕ ਆਊਟ ਕਰਨ ਦੇ। ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਬੀਤੀ ਰਾਤ ਅੰਬਾਲੇ ਦੇ ਵਿੱਚ ਇੱਕ ਅਟੈਕ ਦੇ ਤੌਰ ਤੇ ਇੱਕ ਮਿਜ਼ਾਈਲਾਂ ਆਉਂਦੀਆਂ ਨੇ, ਹਾਲਾਂਕਿ ਭਾਰਤੀ ਆਰਮੀ ਦੁਆਰਾ ਉਸ ਨੂੰ ਕੰਟਰੋਲ ਕਰ ਲਿਆ ਜਾਂਦਾ, ਪਰ ਉਸ ਗੱਲ ਨੂੰ ਲੈ ਕੇ ਜਿਹੜਾ ਅੰਬਾਲੇ ਦੇ ਵਿੱਚ ਅੱਜ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਆ। ਚੰਡੀਗੜ੍ਹ ਟਰਾਂਸਪੋਰਟ ਦੀਆਂ ਜਿਹੜੀਆਂ ਜੰਮੂ ਕਟੜਾ ਵਾਲੀਆਂ ਬੱਸਾਂ ਨੇ, ਉਹ ਵੀ ਬੰਦ ਕਰ ਦਿੱਤੀਆਂ ਗਈਆਂ ਨੇ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦਾ ਜਿਹੜਾ ਟਰਾਂਸਪੋਰਟ ਨੂੰ ਲੈ ਕੇ ਵੀ ਮਾਹੌਲ ਬਣ ਰਿਹਾ ਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਜੰਮੂ ਕਟੜਾ ਵਾਲੀਆਂ ਜਿਹੜੀਆਂ ਚੰਡੀਗੜ੍ਹ ਟਰਾਂਸਪੋਰਟ ਦੀਆਂ ਬੱਸਾਂ ਨੇ, ਸਿਟੀ ਯੂ ਦੀਆਂ ਜਿਹੜੀਆਂ, ਉਹ ਵੀ ਫਿਲਹਾਲ ਉਹਨਾਂ ਦੇ ਰੂਟ ਕੈਂਸਲ ਕਰ ਦਿੱਤੇ ਗਏ ਨੇ ਤੇ ਸ਼ਾਮ 7 ਵਜੇ ਤੋਂ ਬਾਅਦ ਪੂਰਨ ਤੌਰ ਤੇ ਚੰਡੀਗੜ੍ਹ ਦੀ ਜਿਹੜੀ ਮਾਰਕੀਟ ਆ, ਉਹ ਬੰਦ ਕਰ ਦਿੱਤੀ ਗਈ ਆ ਤੇ ਸਿਰਫ ਐਮਰਜੈਂਸੀ ਸੇਵਾਵਾਂ ਤੇ ਨਾਲ ਦੀ ਨਾਲ ਜਿਹੜੀਆਂ ਦੁਕਾਨਾਂ ਨੇ ਜਦੋਂ ਬੰਦ ਹੋ ਜਾਂਦੀਆਂ ਨੇ, ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਦੁਕਾਨਾਂ ਦੇ ਅੱਗੇ ਜਿਹੜੇ ਸਾਈਨ ਬੋਰਡ ਲੱਗੇ ਹੁੰਦੇ ਨੇ, ਉਹ ਜਗਦੇ ਰਹਿੰਦੇ ਨੇ, ਉਸ ਦੇ ਵਿੱਚ ਦੁਕਾਨਾਂ ਦੇ ਨਾਮ, ਲਾਈਟਾਂ ਜਗਦੀਆਂ ਰਹਿੰਦੀਆਂ ਨੇ, ਤਾਂ ਉਹ ਵੀ ਪੂਰਨ ਤੌਰ ਤੇ ਬੰਦ ਕਰਨ ਨੂੰ ਜਾਣੀ ਕਿ ਬਲੈਕ ਆਊਟ ਕਰਨ ਦੇ ਆਦੇਸ਼ ਨੇ ਜਿਹੜੇ ਚੰਡੀਗੜ੍ਹ ਦੇ ਡੀਸੀ ਨਿਸ਼ਾਂਤ ਕੁਮਾਰ ਜਿਹੜੇ ਯਾਦਵ ਨੇ, ਉਹਨਾਂ ਦੇ ਵੱਲੋਂ ਦੇ ਦਿੱਤੇ ਗਏ ਨੇ।